ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਣਾ ਲਿਆ। ਲਓ ਵੀ ਮਿੱਤਰੋ, ਅੱਜ ਮੋਬਾਈਲਾਂ ਵਾਲੀ ਦੁਕਾਨ ਤੇ ਪਹੁੰਚੇ ਆ ਤੇ ਬਾਈ ਮੋਹਿਤ ਨਾਲ ਕਰਦੇ ਆ ਗੱਲਬਾਤ। ਤੇ ਆਜੋ ਕਰਾ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ ਭਰਾ?
ਚਲੋ ਵਧੀਆ, ਠੀਕ ਹੈ ਜੀ। ਤੇ ਅੱਛਾ ਬਾਈ, ਮੋਬਾਈਲਾਂ ਦੇ ਨਾਲ ਕੀ ਕੀ ਆਫਰ ਰੱਖਿਆ ਆਪਾਂ? ਪਹਿਲਾਂ ਮੋਬਾਈਲਾਂ ਦੇ ਆਫਰ ਦੀ ਗੱਲ ਕਰਦੇ ਹਾਂ।
ਵੀਰੇ ਮੋਬਾਈਲਾਂ ਦੇ ਨਾਲ ਕੀ ਹੈ ਜੀ, ਕੋਈ ਵੀ ਆਈਫੋਨ ਕਸਟਮਰ ਬਾਈ ਕਰਦਾ ਜੀ, ਉਹਦੇ ਨਾਲ ਇੱਕ ਅਲਟਰਾ ਵਾਚ ਜੀ, ਇੱਕ ਏਅਰਪੋਡਸ, ਇੱਕ ਅਗਰਵਾਲ ਮੋਬਾਈਲ ਜ਼ੋਨ ਦਾ ਕਸਟਮਾਈਜ਼ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ, ਬਿਲਕੁਲ ਫ੍ਰੀ ਦਿੱਤਾ ਜਾਊ।
ਹਾਂਜੀ, ਠੀਕ ਆ, ਠੀਕ ਹੈ ਜੀ, ਬਿਲਕੁਲ ਫ੍ਰੀ ਦਿੱਤਾ ਜਾਊਗਾ, ਐਵੇਂ ਨਾ ਕਹਿ ਦਿਓ।
ਐਵੇਂ ਕਿਉਂ ਕਵਾਂਗੇ ਵੀਰੇ, ਦਵਾਂਗੇ ਜੀ।
ਅੱਛਾ ਠੀਕ ਹੈ,
ਤੇ ਪਲੱਸ ਇੱਕ ਹੋਰ ਹੈ ਜੀ, ਚਾਹੇ ਕੋਈ ਵੀ ਐਂਡਰੋਇਡ ਫੋਨ ਲੈਂਦਾ ਗਾ ਕਸਟਮਰ, ਚਾਹੇ ਕੀਪੈਡ ਫੋਨ ਹੀ ਲੈਂਦਾ ਜੀ, ਉਹਦੇ ਨਾਲ ਆਪਾਂ ਏਅਰਪੋਡ ਫ੍ਰੀ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ 1 ਮਈ ਤੋਂ ਲੈ ਕੇ ਜੀ 30 ਮਈ ਤੱਕ ਆਫਰ ਚੱਲੂਗੀ।
ਕੀਬੋਰਡ ਵਾਲਾ,
ਇਹ ਪ੍ਰਮੋਸ਼ਨ ਆਫਰ ਲਾਈ ਹੋਈ ਹੈ ਜੀ, ਸਭ ਤੋਂ ਵੱਧ ਤੋਂ ਵੱਧ ਵਿਜ਼ਿਟ ਕਰਨ ਕਸਟਮਰ ਜੀ।
ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਜਿਹਤੋਂ ਮੇਲਾ ਲੁੱਟਿਆ ਜਾਂਦਾ ਲੁੱਟ ਲਓ, ਪੂਰੀ ਤਕੜੀ ਗੱਲਬਾਤ ਆ। ਤੇ ਬਾਈ ਨੇ ਤੁਹਾਨੂੰ ਆਫਰ ਦੱਸ ਹੀ ਦਿੱਤਾ। ਤੇ ਅੱਜ ਤੁਹਾਨੂੰ ਆਪਾਂ ਫੋਨ ਦਿਖਾ ਦਈਏ। ਦੇਖੋ ਆਈਫੋਨ ਹੀ ਪਏ ਆ ਬਾਈ, ਪੂਰੀ ਘੈਂਟ ਗੱਲਬਾਤ ਆ, ਤੁਸੀਂ ਦੇਖ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਆਫਰ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ ਹਨਾ। ਤੇ ਚਲਦੀ ਚਲਦੀ ਵੀਡੀਓ ਨੂੰ ਜਿਹੜਾ ਸ਼ੇਅਰ ਕਰੂਗਾ ਬਾਈ ਦੱਬ ਕੇ, ਤੇ ਜਿਹੜਾ ਆਪਣਾ ਨਾਂ ਲੈ ਕੇ ਆਊਗਾ ਉਹਨੂੰ ਬਾਈ ਆਪਣਾ ਕੀ ਦਿੱਤਾ ਜਾਊਗਾ?
ਉਹਨੂੰ ਜੀ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ ਵੀਰੇ, ਜਦੋਂ ਤੁਹਾਡਾ ਰੈਫਰ ਦਵਾਂਗੇ ਜੀ, ਐਕਸਟਰਾ ਡਿਸਕਾਊਂਟ ਦਵਾਂਗੇ ਉਹਨਾਂ ਨੂੰ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ,
ਜੋ ਵੀ ਮਾਨਤਾਨ ਹੋਇਆਗਾ ਇਹ ਤਾਂ ਦੇਣਾ ਹੀ ਦੇਣਾ, ਪਲੱਸ ਤੁਹਾਡੇ ਨਾਮ ਦਾ ਐਕਸਟਰਾ ਡਿਸਕਾਊਂਟ ਹੋਊਗਾ ਜੀ, ਜੋ ਵੀ ਹੋਊਗਾ।
ਠੀਕ ਆ, ਠੀਕ ਆ। ਤੇ ਠੀਕ ਆ ਬਾਈ, ਤੇ ਆਪਾਂ ਮੌੜ ਮੰਡੀ ਖੜੇ ਆ ਬਾਈ, ਆਪਾਂ ਤੁਹਾਨੂੰ ਲੋਕੇਸ਼ਨ ਵੀ ਮਾੜੀ ਦੱਸ ਦਈਏ ਹਨਾ। ਥਾਣੇ ਵਾਲੇ ਰੋਡ ਦੇ ਉੱਤੇ ਬਾਈ ਦੀ ਦੁਕਾਨ ਹੈਗੀ, ਨਾਲ ਬੁੱਕ ਡਿਪੂ ਆ ਜਿਹੜਾ, ਉਹ ਵੀ ਨਾਲ ਹੀ ਆ ਨਾ ਬਾਈ, ਉਹਦੇ ਨਾਲ ਦੁਕਾਨ ਆ ਤੁਹਾਡੀ।
ਹਾਂਜੀ, ਅਗਰਵਾਲ ਮੋਬਾਈਲ ਜ਼ੋਨ ਹੈ ਜੀ, ਥਾਣਾ ਰੋਡ, ਮੋੜ ਮੰਡੀ, ਨੀਅਰ ਐਕਸਿਸ ਬੈਂਕ ਹੈ ਜੀ ਆਪਣੀ ਲੋਕੇਸ਼ਨ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਓਕੇ, ਠੀਕ ਆ।
ਹਾਂਜੀ ਵੀਰੇ।
ਤੇ ਲਓ ਵੀ।